ਬੰਦੇ ਨੂੰ ਬੰਦਾ ਕਦੇ ਰਜਾ ਨਹੀਂ ਸਕਦਾ। ਰੱਜ ਉਹਨੂੰ ਹੀ ਆਇਆ ਹੈ ਜਿਹਦੇ ਤੇ ਵਾਹਿਗੁਰੂ ਦਾ ਹੱਥ ਹੈ। ਉਹ ਕੁੱਲੀ ਚ ਹੋਵੇ ਜਾਂ ਮਹਿਲ ਵਿੱਚ ਹੋਵੇ, ਵਾਹਿਗੁਰੂ ਨੇ ਸੰਤੋਖ ਦੇ ਦਿੱਤਾ ਤੇ ਉਹ ਰੱਜ ਗਿਆ, ਉਹਦਾ ਮੰਗਣਾ ਮੁੱਕ ਗਿਆ। ਵਾਹਿਗੁਰੂ ਦਾ ਹੱਥ ਨਹੀਂ ਤੇ ਮਹਿਲਾਂ ਵਾਲੇ ਵੀ ਸਭ ਤੋਂ ਵੱਡੇ ਭੁੱਖੇ ਹੋਣਗੇ, ਬਹੁਤੀ ਆਸ ਰੱਖਣਗੇ ਇਨਾਮ ਦੀ। ਸਹਿਜ ਸੰਤੋਖ ਸਦਾ ਤ੍ਰਿਪਤਾਸੇ, ਅਨਹਦ ਖਸਮ ਕੈ ਭਾਣੈ ਜੀਉ। ਵਾਹਿਗੁਰੂ ਦੀ ਕਿਰਪਾ ਨਾਲ ਹੀ ਤ੍ਰਿਪਤਾਸੇ, ਤ੍ਰਿਪਤ ਹੋਏ, ਰੱਜੇ। ਝੋਲੀ ਇੱਕ ਹੈ, ਜਗ੍ਹਾ ਜਗ੍ਹਾ ਨਹੀਂ ਅੱਡੀ ਦੀ। ਆਪਾਂ ਜਿੰਨੇ ਵੀ ਬੈਠੇ ਆ ਨਾ, ਚਿਹਰੇ ਹੀ ਹੱਸਦੇ ਹੁੰਦੇ ਨੇ, ਅਸਲ ਵਿੱਚ ਮਾੜਾ ਜਿਹਾ ਫੋਲੋ ਕਿਸੇ ਨੂੰ, ਨਾਨਕ ਦੁਖੀਆ ਸਭ ਸੰਸਾਰ, ਪਿੱਛੇ ਦੁੱਖ ਹੀ ਦੁੱਖ ਹੈ। ਕਈ ਵਾਰ ਅੱਗ ਬਾਲੀ ਹੋਵੇ ਨਾ, ਤੇ ਉਹ ਲਾਟਾਂ ਬੁਝ ਜਾਣ ਤੇ ਉੱਤੋਂ ਕਈ ਵਾਰ ਲੱਗਦਾ ਹੈ ਵੀ ਸਵਾਹ ਹੀ ਹੈ, ਅੱਗ ਹੈ ਨਹੀਂ। ਕਦੇ ਫੋਲ ਕੇ ਵੇਖਿਓ ਡੰਡੇ ਨਾਲ, ਥੱਲਿਓਂ ਕੋਲੇ ਹੀ ਕੋਲੇ ਨਿਕਲਦੇ। ਉੱਤੋਂ ਹੀ ਮੁਸਕਰਾਉਂਦੇ ਫਿਰਦੇ ਆ, ਵਿੱਚ ਬੜਾ ਕੁਝ ਹੈ। ਦੁੱਖਾਂ ਦੀਆਂ ਪੰਡਾਂ ਨੇ, ਖੋਲ੍ਹਣ ਦੀ ਦੇਰ ਹੈ, ਫਿਰ ਖਿੱਲਰ ਜਾਂਦਾ ਸਭ ਕੁਝ। ਕਹਿੰਦੇ ਐ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜਿਹੜੇ ਦੁੱਖਾਂ ਦੇ ਬੰਧਨ ਨੇ, ਜਿਹੜਾ ਤੇਰੀ ਸ਼ਰਨ ਆ ਜਾਂਦਾ ਹੈ, ਤੇਰੇ ਤੇ ਭਾਵਨਾ ਰੱਖਦਾ ਹੈ, ਉਹਦੇ ਜੀਵਨ ਵਿੱਚ ਦੁੱਖ ਨਹੀਂ ਰਹਿੰਦੇ। ਉਹਦੇ ਜੀਵਨ ਵਿੱਚ ਕਿਧਰੇ ਭਾਈ ਮਰਦਾਨੇ ਵਾਂਗੂ ਦੁੱਖ ਆ ਵੀ ਜਾਵੇ, ਤੇਲ ਦਾ ਤਪਦਾ ਕੜਾਹਿਆ ਵੀ ਗੁਰੂ ਨਾਨਕ ਠੰਡਾ ਕਰਦਾ ਹੈ।